ਹਿੰਦੇਸ਼ੀ টিআরপি ਨਹੀਂ ভরসা ਆਪਕਾ ਮੇਰਾ ਨਾਮ ਆਪਣਾ ਨਾਮ ਦੱਸ ਕੇ ਮੇਰਾ ਨਾਮ ਜੈਰਾਜ ਜੋ ਮੈਂ ਸਟਾਰਵਰਟਸ ਵਰਲਡ ਸਕੂਲ ਪੜਦਾ ਇੱਕ ਅੱਜ ਮੈਨੂੰ ਕੀ ਕਹਿੰਦੇ ਵੈ ਅੰਥ ਥੱਲੇ ਦੇਤਾ ਮੇਰੇ ਸ਼ੂਗਰ ਕਰੂ ਜੇ ਪੈਰ ਸਿਰ ਨਹੀਂ ਆ ਮੈਂ ਮੈਂ ਕਹਿੰਦਾ ਕਿ ਆ ਕਿ ਮੈਨੂੰ ਕਰ ਕਰਦੇ ਅੱਗੇ ਧਾਰਿਆ ਕਰੂ ਰਾਜ ਕੁੱਤੇ ਹੁੰਦੇ ਆ ਤੋ ਤੁਸੀਂ ਇੰਨਾ ਸਕੂਲ ਤੋਂ ਸਕੇ ਹੁੰਦੇ ਬੈਗ ਵੀ ਪਾਰਾ ਹੁੰਦਾ ਸਾਡਾ ਤਾਂ ਵੀ ਨਹੀਂ ਧਾਰਦੇ ਅਜੀ ਤੁੱਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ ਰੋਜ਼ ਤੇ ਡਰਾਈਵਰ ਬਦਲ ਦਿੰਦੇ ਆ ਕਈ ਵਾਰੀ ਕੀ ਕਹਿੰਦੇ ਰੋਜ਼ ਡਰਾਈਵਰ ਹਾਈਵੇ ਤੇ ਛਾੜ ਦਿੰਦਾ ਹੀ ਖੁਦ ਥੱਲੇ ਘਰਾਂਦੇ ਆ ਤੇ ਕਿੰਨੀ ਵੀ ਪਰੇਸ਼ਾਨੀ ਹੁੰਦੀ ਬੱਸ ਦੀ ਪੂਲ ਵੱਲੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ ਕੀ ਕਹਿੰਦੇ ਰੋਡ ਡਰਾਈਵਰ ਬਦਲ ਜਾਂਦਾ ਆ ਮੈਂ ਅੱਗੇ ਕਹਿਤਾ ਮੈਨੂੰ ਵੈਂਡ ਮੈਂ ਮੈਂ ਕਿਹਾ ਕਿ ਮੈਨੂੰ ਅੰਦਰ ਮੈਨੂੰ ਘਰ ਦੇ ਅੱਗੇ ਤਾਰ ਦੋ ਉਹਨਾਂ ਨੇ ਤਾਰਿਆ ਨਹੀਂ ਮੈਂ ਕਿਹਾ ਜੇ ਤੁਹਾਨੂੰ ਮੈਂ ਇੱਥੇ ਉਤਰ ਦੇਣਾ ਉਤਰ ਜਾਣਾ ਤਾਂ ਮੈਂ ਅੱਜ ਮਿਲ ਉਤਾਰੀ ਆ ਇਹ ਤਾਂ ਉਸੇ ਬਲ ਬੈਂਚ ਨਾਲ ਦੇ ਮੇਰੇ ਫੇਸ਼ੂਗਰੋਂ ਪੈ ਰਾਇਆ ਥੱਲੇ ਫਿਰ ਨਹੀਂ ਆ ਸਾਡਾ ਕਿੰਨੇ ਕੁ ਲੱਗਦੀ ਹੈ ਸਾਡ ਮੇਰੇ ਇੱਥੇ ਹੱਡੀ ਤੇ ਫ੍ਰੈਕਚਰ ਹੋਇਆ ਮੇਰੇ ਇੱਥੇ ਚੀਰੇ ਪਏ ਆ ਪੂਰੇ ਪੀੜ ਵੀ ਪੜ ਗਈ ਮੋਦੀ ਜੇ ਮੈਂ ਪੈਨਕਲਸ ਖਾਦੇ ਤਾਂ ਵੀ ਪੀੜ ਹੁੰਦੀ ਹੈ ਹੁਣ ਤੁਸੀਂ ਕੀ ਮੰਗ ਕਰਦੇ ਤੁਸੀਂ ਉਹ ਕੀ ਕਹਿੰਦੇ ਕਿ ਸਕੂਲ ਦੀ ਬੰਦ ਤੇ ਕਾਰਵਾਈ ਹੋਣੀ ਚਾਹੀਦੀ ਐਫਆਈਆਰ ਹੋਣੀ ਚਾਹੀਦੀ ਆ ਹਾਂ ਜੀ ਭਾਜੀ ਕੀ ਨਾ ਤੁਹਾਡੇ ਅੱਜ ਕੀ ਹੋਇਆ ਤੁਹਾਡੇ ਬੱਚੇ ਨਾਲ ਕੀ ਲੱਗਦਾ ਬੱਚਾ ਮੇਰਾ ਨਾਮ ਸੁਰਜੀਤ ਸਿੰਘ ਆ ਪਿੰਡ ਗਮਟਾਲੇ ਦਾ ਮੈਂ ਰਹਿਣ ਵਾਲਾ ਤੇ ਸਾਡਾ ਬੱਚਾ ਸਕੂਲੇ ਗਿਆ ਸੀ ਇਹ 3:30 ਵਜੇ ਛੁੱਟੀ ਹੋਈ ਹੈ ਸਕੂਲੋਂ ਆਇਆ ਤੇ ਵੈਨ ਵਾਲਿਆਂ ਨੇ ਉਤਾਰਿਆ ਬੱਚੇ ਨੂੰ ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ ਉਹਨੇ ਵੈਨ ਤੋੜ ਲਈ ਆ ਇਹ ਬੱਚਾ ਜਿਹੜਾ ਉਹ ਥੱਲੇ ਆ ਕੇ ਗੱਡੀ ਦੇ ਨਾਲ ਕਸਿਟਾ ਗਿਆ ਅਗੇ ਪਿੱਛੋਂ ਮੁੰਡਾ ਇੱਕ ਪੱਜਾਇਆ ਉਹਨੇ ਅਗੇ ਪਿੱਛੋਂ ਵੈਨ ਖੜਕਾਈ ਆ ਉਹਨੇ ਵੈਨ ਖਲੋਤੀ ਤੇ ਪਿੱਛੋਂ ਉਹਨੇ ਮੁੰਡੇ ਨਾਲ ਅਗੇ ਮੁੰਡੇ ਨੂੰ ਕੱਢਿਆ ਛੱਡਿਆ ਬਾਹਰ ਤੇ ਕੀ ਹੁਣ ਹੀ ਮੰਦੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਦਿਖਾਏ ਆ ਅਸੀਂ ਉਹ ਹੁਣ ਆਪਣੀ ਮੰਦੀ ਕਾਰਵਾਈ ਕਰੂ ਆਉਣਗੇ ਫੇਰ ਆ ਕੇ ਦੱਸਣਗੇ ਇਨੀ ਵੀ ਲਾਪਰਵਾਹੀ ਸਕੂਲ ਦੀ ਸਕੂਲ ਦੇ ਡਰਾਈਵਰਾਂ ਦੀ ਜਿਆਦਾ ਲਾਪਰਵਾਹੀ ਆ ਇੱਕ ਸਕੂਲ ਦੇ ਵੀ ਜਿਆਦਾ ਲਾਪਰਵਾਹੀ ਆ ਇਹ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ ਕਿਤੇ ਕੁਝ ਨਹੀਂ ਵੇਂਦੇ ਭਜਾਈ ਆਉਂਦੇ ਬਸ ਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਧਾਰਨ ਦੇ ਉਹ ਦੋ ਕਿਲੇ ਦਾ ਹਟਵਾ ਡਿਸਟੈਂਸ ਹੈ ਦੋ ਕਿਲੇ ਹਟਵਾ ਤੇ ਇਹਨਾਂ ਦੀ ਰਿਸਪਾਂਸਿਬਿਲਟੀ ਬੰਦੀ ਹੈ ਵੀ ਬੱਚੇ ਨੂੰ ਘਰ ਤਾਰ ਕੇ ਜਾਣ ਇਹ ਜਿਹੜੇ ਜਿਹੜੇ ਮੇਡ ਆ ਉਹ ਹਾਲੇਪਰ ਕਦੇ ਨਹੀਂ ਰਖੇ ਡਰਾਈਵਰ ਕਦੇ ਨਹੀਂ ਆ ਘਰ ਨੂੰ ਬਜੇ ਬੱਚੇ ਨੂੰ ਘਰ ਤਾਰ ਕੇ ਜਾਣ ਹੁਣ ਆਵਾਜੇ ਕਿੰਨੀ ਆ ਸੀਸੀਟੀਵੀ ਦੇ ਵਿੱਚ ਉਹ ਖਾਈ ਦਿੱਤਾ ਵੀ ਇਹ ਜਿਹ ਬੈਣ ਦਿਓ ਤੋਰੀ ਉਹਨੇ ਮੱਚਾ ਨਾਲ ਸੀਟ ਹੈ ਗਿਆ ਵਾ ਤੇ ਪਿਛੇ ਕੋ ਮੁੰਡਾ ਭਜਾਇਆ ਉਹਨੇ ਵੇਖਿਆ ਤੇ ਪਚਾ ਗਿਆ ਮਿੰਟੋ ਮਿੰਟੀ ਉਹਨੇ ਜਾ ਕੇ ਤੇ ਬੱਸ ਨੂੰ ਖੱਥ ਹੱਥ ਮਾਰਿਆ ਤੇ ਬੱਸ ਖਲੋਤੀ ਤੇ ਉਹਨੇ ਫਸਲੇ ਮੁੰਡੇ ਨੂੰ ਕੱਢਿਆ ਵਾ ਮੰਗ ਕਰਦੇ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਆ ਸਕੂਲਾ ਲਿਆਏ ਸੀ ਉਹ ਕਹਿੰਦੇ ਵੀ ਰੋਨੇ ਆ ਹੀ। ਐਡਵਾਈਸ ਦੇ ਗਏ ਆ। ਉਹਨਾਂ ਗਾੜੀ ਵੇਖੋ ਇਹਨਾਂ ਦਾ। ਬੱਚੇ ਦੀ ਉਮਰ ਕੋਈ 7-8 ਸਾਲ ਹੈ ਜੀ। 10 ਸਾਲ, 10 ਸਾਲ ਹੈ ਜੀ। ਕੋਈ ਸਪੋਰਟਸ 'ਚ ਜਾਣਾ ਕੋਈ ਬੰਦੇ ਕਾਰਵਾਈ ਹੁੰਦੇ ਆ ਕਿਤੇ ਫੌਰਨ ਜਾਣਾ ਸਪੋਰਟਸ 'ਚ ਜਾਣਾ ਤੇ ਜਦੋਂ ਬੱਚਾ ਕੋਈ ਫੈਕਚਰ ਕਰਨਗੇ ਤੇ ਆਪਾਂ ਇਹਨੂੰ ਕਿੱਦਾਂ ਗਾਂ ਦਾ ਸੋਚ ਸਕਦੇ ਹਾਂ। ਮੰਗ ਇਹੋ ਕਰਦੇ ਆ ਵੀ ਇਹਨਾਂ ਤੇ ਸਖਤ ਕਾਰਵਾਈ ਹੋਵੇ ਜੀ। ਸਕੂਲ ਦੇ ਮੈਂਬਰ ਇਸ 8 ਵਜੇ ਆ ਰਿਹਾ ਜੀ ਮੇਰਾ ਟੀਚਰ ਆਇਆ ਇਹਨਾਂ ਦੇ ਉਹਨਾਂ ਨੂੰ ਕੀ ਅਸਵਾਸ਼ਣ ਦਿੱਤਾ ਉਹਨੇ ਗਾਲੋ ਵੈਸੇ ਅਭੀ ਜਿੰਨੂੰ ਕਹਿੰਦੇ ਆ ਵੀ ਹਾਂ ਜੀ ਇੱਥੇ ਲੈ ਜਾਓ ਇਹ ਆ ਕਰ ਦੇਵੇ ਵੀ ਕੋਈ ਪ੍ਰੋਪਰ ਕੋਈ ਵੇਦ ਆ ਕੋਈ ਜ਼ਿੰਮੇਵਾਰੀ ਕੋਈ ਨਹੀਂ ਆਪਣਾ ਜੋ ਵੀ ਸਾਡੇ ਕੋਲ ਬੰਦ ਹੋਇਆ ਸ਼ੁਰੂ ਕਰ ਪਈ ਗੱਤ ਉਹ ਆਪਣੀ ਕੋਸ਼ਿਸ਼ ਪੇਨ ਜੁਰ ਕਰਾਂਗੇ ਚਲੋ ਜੀ ਪ੍ਰਿੰਸੀਪਲ ਮੈਡਮ ਤਾਂ ਹਜੇ ਨਹੀਂ ਹੋਈ ਜੀ ਕੋਈ ਜੀ ਨਾਲ ਕੋਈ 3 ਵਜੇ ਕਰੀਬ ਗਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵਹਿਣ ਤੇ ਆ ਰਿਹਾ ਸੀਗਾ ਉਹ ਸਕੂਲ ਦੀ ਵੈਂਟ ਤੋਂ ਉਤਰ ਲੱਗਿਆ ਜਿਹੜਾ ਨਾ ਪਿਛਲਾ ਟਾਇਰ ਉਹਦੇ ਬੱਚੇ ਦੇ ਲਾਤੇ ਉਹਦੇ ਨਾਲ ਸੱਟ ਲੱਗ ਗਈ ਤੇ ਉਹ ਜੇਰੇ ਲਾਜਾ ਪਾਰਵਤੀ ਹਸਪੀਟਲ ਦੇ ਵਿੱਚ ਪਾਰਵਤੀ ਹਸਪੀਟਲ ਚ ਜੇਰੇ ਲਾਜਾ ਐਸ ਵੇਲੇ ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਉਹਦਾ ਤੇ ਕੰਪਲੇਂਟ ਕਿਦੇ ਵੱਲੋਂ ਅੱਜ ਆਈ ਈ ਤੁਹਾਡੇ ਕੋਲ ਕੰਪਲੇਂਟ ਸਾਨੂੰ ਆਈ ਆ ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਜ ਸਾਡਾ ਐਕਸੀਡੈਂਟ ਕੇਸ ਹੋਇਆ ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ ਉਹ ਕਹਿੰਦੇ ਸਕੂਲ ਆ ਲੈਣਾ ਸਾਨੂੰ ਸਹਿਯੋਗ ਆ ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ